ਤੁਸੀਂ ਇਸ ਫੇਸ਼ੀਅਲ ਨੂੰ ਕਰਦੇ ਹੋ ਨਾ ਮੰਥ ਵਿੱਚ ਦੋ ਵਾਰ, ਤੁਹਾਡੇ ਵੀ ਜਿਹੜਾ ਰੰਗ ਹੈ ਨਾ ਇੱਕਦਮ ਚਮਕ ਜਾਏਗਾ, ਇੱਕਦਮ ਡਾਇਮੰਡ ਵਾਂਗੂ ਚਮਕੇਗਾ ਅਗਰ ਤੁਸੀਂ ਬੜੇ ਰੀਝ ਨਾਲ ਕਰਦੇ ਹੋ। ਤੇ ਕਿੱਦਾਂ ਕਰਨਾ ਹੈ, ਕਿਹੜੀਆਂ ਚੀਜ਼ਾਂ ਨਾਲ ਕਰਦੇ ਆ, ਸਾਰੀ ਵੀਡੀਓ ਦੇਖੋ। ਪਹਿਲਾਂ ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਿਓ ਕਿਉਂਕਿ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ, ਠੀਕ ਹੈ ਜੀ। ਤੇ ਬਹੁਤ ਹੀ ਪਿਆਰੇ ਪਿਆਰੇ ਆਪਾਂ ਟਿਪਸ ਦੱਸਦੇ ਹਾਂ ਸਕਿਨ ਕੇਅਰ, ਜਿਹਨੂੰ ਲਗਾ ਕੇ ਤੁਸੀਂ ਆਪਣੀ ਸਕਿਨ ਨੂੰ ਇੱਕਦਮ ਗੋਰਾ ਚਿੱਟਾ ਕਰ ਸਕਦੇ ਹੋ। ਜਿਹੜੇ 50 ਸਾਲ ਦੇ, 40 ਸਾਲ ਦੇ ਹੋ ਗਏ ਨੇ, 10 ਸਾਲ ਨੀਚੇ ਏਜ ਚਲੇ ਜਾਣਗੇ। ਜਿੱਦਾਂ ਕਿ ਮੈਂ ਦੇਖੋ 40 ਕ੍ਰੋਸ ਕਰ ਚੁੱਕੀ ਹਾਂ, ਤੁਸੀਂ ਮੇਰੀ ਸਕਿਨ ਦੇਖ ਸਕਦੇ ਹੋ, ਬਿਲਕੁਲ ਕੋਈ ਰਿੰਕਲ ਨਹੀਂ ਹੈਗਾ, ਕੋਈ ਛਾਈ ਨਹੀਂ, ਕੋਈ ਦਾਗ ਨਹੀਂ, ਕੋਈ ਧੱਬਾ ਨਹੀਂ, ਨਾ ਕੋਈ ਫਾਈਨ ਲਾਈਨਸ ਬਣੀ ਹੋਈ ਹੈ, ਬਿਲਕੁਲ ਸਾਫ਼ ਪਿਆ ਚਿਹਰਾ। ਤੇ ਕਿਹੜੇ ਕਿਹੜੇ ਚੀਜ਼ਾਂ ਨਾਲ ਆਪਾਂ ਫੇਸ਼ੀਅਲ ਵਗੈਰਾ ਕਰਦੇ ਰਹਿੰਦੇ ਹਾਂ ਕਿ ਜਿਹੜੀ ਸਾਡੀ ਸਕਿਨ ਇੱਕਦਮ ਚਮਕਦਾਰ ਰਹਿੰਦੀ ਹੈ ਤੇ ਇੱਕਦਮ ਗਲੋਇੰਗ ਸਕਿਨ ਰਹਿੰਦੀ ਹੈ ਤੇ ਜਾਨਦਾਰ ਸਕਿਨ ਰਹਿੰਦੀ ਹੈ। ਅੱਜ ਬਹੁਤ ਵਧੀਆ ਫੇਸ਼ੀਅਲ ਹੈ, ਸਕਿਪ ਨਹੀਂ ਕਰਨਾ ਹੈਗਾ, ਪੂਰੀ ਵੀਡੀਓ ਦੇਖਣੀ ਹੈ। ਤੇ ਪਹਿਲਾਂ ਆਪਾਂ ਕੀ ਲੈਣਾ ਹੈਗਾ ਹੈ? ਪਹਿਲਾਂ ਆਪਾਂ ਲੈਣਾ ਹੈਗਾ ਖੱਟਾ ਦਹੀਂ। ਦਹੀਂ ਔਰ ਦੁੱਧ ਮੇਰਾ ਫੇਵਰਟ ਹੈ। ਇਹ ਵਾਲੇ ਫੇਸ਼ੀਅਲ ਮੈਂ ਬਹੁਤ ਜ਼ਿਆਦਾ ਕਰਦੀ ਹਾਂ। ਇਹ ਨਹੀਂ ਹੈਗਾ ਇਹਦੇ ਵਿੱਚ ਇੱਕ ਚੀਜ਼ ਮਿਕਸ ਕਰਕੇ ਕਰਦੀ ਰਹਿੰਦੀ ਹਾਂ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਹਦੇ ਨਾਲ ਕੰਬੀਨੇਸ਼ਨ ਬਹੁਤ ਵਧੀਆ ਬਣਦਾ ਤੇ ਬਹੁਤ ਘੈਂਟ ਘੈਂਟ ਜਿਹੜਾ ਫੇਸ਼ੀਅਲ ਬਣ ਕੇ ਰੈਡੀ ਹੋ ਜਾਂਦਾ, ਜਿਹੜੀ ਸਾਡੀ ਸਕਿਨ ਨੂੰ ਵੀ ਅਸਰ ਕਰਦਾ, ਸਾਡੀ ਸਕਿਨ ਗਲੋਇੰਗ ਕਰਦਾ, ਸਾਡੇ ਰੰਗਤ ਨੂੰ ਨਿਖਾਰਦਾ ਹੈ, ਜਿਹੜੀ ਸਾਡੀ ਸਕਿਨ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਹੈ ਉਹਨੂੰ ਟਾਈਟ ਕਰਦਾ, ਜਿਹੜੀ ਸਾਡੇ ਇੱਕਦਮ ਇੱਥੇ ਲਾਈਨਾਂ ਜਿਹਾ ਬਣ ਜਾਂਦੀਆਂ ਨੇ ਨਾ ਚੀਜ਼ਾਂ ਤੇ, ਤੇ ਜਾਂ ਮੱਥੇ ਤੇ ਬਣ ਜਾਂਦੀਆਂ ਨੇ ਤੇ ਸਾਡੇ ਬਿਲਕੁਲ ਹੀ ਠੀਕ ਹੋ ਜਾਂਦੀਆਂ ਨੇ। ਤੇ ਇਹਦੇ ਲਈ ਅੱਜ ਆਪਾਂ ਕੀ ਲੈਣਾ? ਆਪਾਂ ਲੈਣਾ ਮੈਜਿਕ ਮੇਰਾ, ਆਹ ਦੇਖੋ, ਕਮੈਂਟ ਕਰਕੇ ਦੱਸੋ ਕੀ ਚੀਜ਼ ਹੈ। ਚਲੋ ਮੈਂ ਹੀ ਦੱਸ ਦਿੰਦੀ ਹਾਂ, ਕਸ਼ਟ ਕਾਹਨੂੰ ਕਰਦੇ ਹੋ। ਇਹ ਹੈਗੀ ਹੈ ਅਲਸੀ। ਅਲਸੀ ਜਿਹੜੀ ਹੁੰਦੀ ਹੈ ਉਹਨੂੰ ਪੀਸ ਕੇ ਇਸ ਤਰੀਕੇ ਨਾਲ ਬਣਾਇਆ ਹੈਗਾ ਇਹਦਾ ਪਾਊਡਰ, ਠੀਕ ਹੈ। ਇਹ ਹੈਗੀ ਅਲਸੀ, ਪੀਸ ਲੈਣੀ ਆਪਾਂ, ਪੀਸ ਕੇ ਇਹਦਾ ਬਣਾ ਲੈਣਾ ਪਾਊਡਰ। ਕੱਚੀ ਹਲਦੀ ਹੈ, ਇਹਨੂੰ ਭੁੰਨਿਆ ਨਹੀਂ ਹੈਗਾ, ਕੱਚੀ ਅਲਸੀ ਦਾ ਪਾਊਡਰ ਬਣਾ ਕੇ ਤੁਸੀਂ ਰੱਖ ਲੈਣਾ, ਠੀਕ ਹੈ। ਦਹੀਂ ਲੈਣੀ ਹੈ, ਠੀਕ ਹੈ, ਜਿੰਨਾ ਕੁ ਤੁਹਾਨੂੰ ਫੇਸ਼ੀਅਲ ਚਾਹੀਦਾ ਉਨੀ ਕੁ ਅਕੋਰਡਿੰਗ ਦਹੀਂ ਲੈ ਕੇ, ਮੈਂ ਇੱਥੇ ਚਮਚ ਭਰ ਕੇ ਚੰਗਾ ਦਹੀਂ ਦਾ ਪਾਇਆ ਹੋਇਆ, ਖੱਟਾ ਦਹੀਂ ਹੈ, ਘਰ ਦਾ ਦਹੀਂ ਹੈ, ਜਿੰਨਾ ਵੀ ਹੋ ਸਕੇ ਘਰ ਦਾ ਦਹੀਂ ਜਿਹੜਾ ਖੱਟਾ ਹੁੰਦਾ ਉਹ ਇਸਤੇਮਾਲ ਕਰਿਆ ਕਰੋ, ਨਹੀਂ ਹੈਗਾ ਮਾਰਕੀਟ ਵਾਲਾ ਵੀ ਤੁਸੀਂ ਲੈ ਸਕਦੇ ਹੋ। ਤੇ ਇਹਦੇ ਵਿੱਚ ਪਾਉਣਾ ਆਪਣਾ ਮੈਜਿਕ ਅਲਸੀ ਪਾਊਡਰ, ਠੀਕ ਹੈ ਜੀ। ਅਲਸੀ ਜਿਹੜੀ ਹੁੰਦੀ ਹੈ ਸਾਡੀ ਸਕਿਨ ਨੂੰ ਇੱਕਦਮ ਨਾ ਚਮਕਦਾਰ ਬਣਾਉਂਦੀ, ਗਲੋਇੰਗ ਬਣਾਉਂਦੀ ਹੈ ਸਕਿਨ ਦੇ। ਇਹਦੇ ਵਿੱਚ ਜੈਲ ਹੁੰਦੀ ਹੈ ਨਾ ਜਿਹੜੀ ਸਾਡੀ ਸਕਿਨ ਨੂੰ ਟਾਈਟ ਕਰਨ ਵਿੱਚ ਬਹੁਤ ਕੰਮ ਆਉਂਦੀ ਹੈ। ਜਿਹੜੀ ਦਹੀਂ ਹੁੰਦੀ ਹੈ ਸਾਡੀ ਸਕਿਨ ਨੂੰ ਨਿਖਾਰਦੀ ਹੈ, ਕਾਲਾਪਨ ਦੂਰ ਕਰਦੀ ਹੈ, ਸਾਡੀ ਸਕਿਨ ਨੂੰ ਇੱਕ ਮੋਇਸਚਰਾਈਜ਼ਰ ਦਿੰਦੀ ਹੈ, ਕੁਦਰਤੀ ਨੈਚੁਰਲ ਮੋਇਸਚਰਾਈਜ਼ਰ ਜਿਹੜਾ ਹੈ ਉਹ ਦਿੰਦੀ ਹੈ, ਠੀਕ ਹੈ। ਤੇ ਦੂਸਰਾ ਆਪਾਂ ਇਹਦੇ ਵਿੱਚ ਕੀ ਪਾਣਾ ਹੈਗਾ ਹੈ? ਮੇਥੀ। ਜਿਹੜੀ ਮੇਥੀ ਇਹਨੂੰ ਪੀਸ ਕੇ ਰੱਖਿਆ ਹੋਇਆ, ਜਿਹੜੇ ਮੇਥੀ ਦੇ ਬੀਜ ਹੁੰਦੇ ਨੇ ਉਹਨਾਂ ਨੂੰ ਪੀਸ ਕੇ ਆਪਾਂ ਇਸ ਤਰੀਕੇ ਨਾਲ ਬਣਾ ਕੇ ਰੱਖਿਆ ਪਾਊਡਰ। ਇਹ ਸਕਿਨ ਵਾਸਤੇ ਬਹੁਤ ਵਧੀਆ ਹੁੰਦੀ ਹੈ, ਜਿਨ੍ਹਾਂ ਦੇ ਪਿੰਪਲ ਨੇ ਜਾਂ ਤੁਹਾਡੇ ਛੋਟੇ ਛੋਟੀਆਂ ਫਿੰਸੀਆਂ ਹੋ ਜਾਂਦੀਆਂ ਨੇ। ਗਰਮੀ ਕਾਰਨ ਅੱਜ ਕੱਲ੍ਹ ਪਿੱਤ ਨਿਕਲਦੀ ਹੈ, ਉਹਦੇ ਨਾਲ ਥੋੜ੍ਹੀ ਥੋੜ੍ਹੀ ਫਿੰਸੀਆਂ ਬਣ ਜਾਂਦੀਆਂ, ਓਇਲੀ ਸਕਿਨ ਹੁੰਦੀ, ਓਇਲੀ ਸਕਿਨ ਕਰਕੇ ਛੋਟੀ ਛੋਟੀਆਂ ਫਿੰਸੀਆਂ ਆ ਜਾਂਦੀਆਂ ਨੇ ਚਿਹਰੇ ਤੇ, ਠੀਕ ਹੈ। ਤੇ ਜਿਹੜੀ ਇਹ ਮੇਥੀ ਹੁੰਦੀ ਹੈ ਨਾ, ਮੇਥੀ ਕੌੜੀ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ, ਤੇ ਜਿੰਨੀ ਇਹ ਫੇਸ ਤੇ ਲੱਗ ਜਾਵੇ ਓਨਾ ਹੀ ਇਹ ਨਿੰਮ ਦਾ ਕੰਮ ਕਰਦੀ। ਜਿੱਦਾਂ ਨਿੰਮ ਲਗਾਉਂਦੇ ਆ ਨਾ ਆਪਾਂ ਚਿਹਰੇ ਤੇ, ਜਿਵੇਂ ਆਪਣੇ ਪਿੰਪਲ ਹੋ ਜਾਂਦੇ ਨੇ ਜਾਂ ਛੋਟੇ ਛੋਟੇ ਫਿੰਸੀਆਂ ਹੋ ਜਾਂਦੀਆਂ ਨੇ ਜਾਂ ਰੈਸ਼ ਹੋ ਜਾਂਦੇ ਨੇ ਜਾਂ ਸਾਡੇ ਐਲਰਜੀ ਹੋ ਜਾਂਦੀ ਕਿਸੇ ਪ੍ਰਕਾਰ ਦੀ, ਤੇ ਨਿੰਮ ਠੀਕ ਕਰਦੀ, ਉਸੇ ਤਰੀਕੇ ਨਾਲ ਮੇਥੀ ਠੀਕ ਕਰਦੀ ਹੈ। ਇਹਨੂੰ ਰਾਤ ਨੂੰ ਤੁਸੀਂ ਭੇ ਕੇ ਰੱਖ ਦਿਓ ਇੱਕ ਚਮਚਾ, ਸਵੇਰੇ ਦਾ ਪਾਣੀ ਵੀ ਪੀ ਲਓਗੇ ਨਾ, ਉਹ ਵੀ ਬਹੁਤ ਵਧੀਆ ਹੁੰਦਾ ਹੈ। ਤੁਹਾਡੇ ਵੈਬਾਦੀ ਜਿਹੜੀ ਹੁੰਦੀ ਹੈ, ਜਿਹਨਾਂ ਦੇ ਗਿੱਟੇ ਗੋਡੇ ਸੂਜਨ ਹੋ ਜਾਂਦੀ ਹੈ, ਉਹ ਬਿਲਕੁਲ ਠੀਕ ਹੋ ਜਾਵੇਗੀ। ਯੂਰੀਆ ਦੀ ਪ੍ਰੋਬਲਮ ਉਹ ਵੀ ਠੀਕ ਹੋ ਜਾਵੇਗੀ। ਤੇ ਫੇਸ ਤੇ ਲਗਾਉਣ ਦੇ ਵੀ ਇਹਦੇ ਫਾਇਦੇ ਤੁਹਾਨੂੰ ਦੱਸ ਦਿੱਤੇ ਨੇ। ਇਹਦੇ ਨਾਲ ਪਿੰਪਲ ਠੀਕ ਹੁੰਦੇ ਨੇ, ਫਿੰਸੀਆਂ ਵਗੈਰਾ ਠੀਕ ਹੁੰਦੀਆਂ ਨੇ, ਸਕਿਨ ਤੇ ਇੱਕ ਨਵੀਂ ਚਮਕ ਆਉਂਦੀ ਹੈ। ਕੋਈ ਵੀ ਕਿਸੇ ਵੀ ਪ੍ਰਕਾਰ ਦੀ ਮਤਲਬ ਕਿ ਹਾਨੀਕਾਰਕ ਨਹੀਂ ਹੈਗੀ, ਬਹੁਤ ਹੀ ਫਾਇਦੇਮੰਦ ਹੁੰਦੀ ਹੈ ਮੇਥੀ। ਅਲਸੀ ਔਰ ਮੇਥੀ ਦਾ ਦੋਨਾਂ ਦਾ ਪਾਊਡਰ ਬਣਾ ਕੇ ਰੱਖ ਲਵੋ। ਜਦੋਂ ਵੀ ਤੁਸੀਂ ਫ੍ਰੀ ਹੁੰਦੇ ਹੋ, ਥੋੜ੍ਹਾ ਜਿਹਾ ਦਹੀਂ ਪਾਓ ਤੇ ਫੇਸ਼ੀਅਲ ਕਰਨਾ ਸਟਾਰਟ ਕਰ ਦੇਵੋ। ਤੇ ਆਹ ਦੇਖੋ, ਹੁਣ ਆਪਾਂ ਇਹ ਬਣਾ ਲਈ ਕਰੀਮ, ਸਿਰਫ ਦੋ ਚੀਜ਼ਾਂ ਪਾਈਆਂ ਨੇ ਦਹੀਂ ਦੇ ਵਿੱਚ। ਤੇ ਇਹਨੂੰ ਆਪਾਂ ਫੇਸ ਨੂੰ ਬਿਲਕੁਲ ਤੁਸੀਂ ਵਾਸ਼ ਕਰ ਲੈਣਾ, ਕੁਝ ਵੀ ਨਹੀਂ ਲੱਗਾ ਹੋਣਾ ਚਾਹੀਦਾ ਤੁਹਾਡੇ ਫੇਸ ਨੂੰ, ਕੋਈ ਵੀ ਕਿਸੇ ਪ੍ਰਕਾਰ ਦੀ ਕਰੀਮ ਨਹੀਂ ਲੱਗੀ ਹੋਣੀ ਚਾਹੀਦੀ। ਤੇ ਤੁਸੀਂ ਆਪਣੇ ਫੇਸ ਨੂੰ, ਹਾਂਜੀ, ਮੈਂ ਇੱਕ ਫੇਸ਼ੀਅਲ ਫੇਸ ਵਾਸ਼ ਦੱਸਣਾ ਹੈ, ਹੋਮਮੇਡ ਫੇਸ ਵਾਸ਼, ਉਹ ਸ਼ਾਮ ਨੂੰ ਵੀਡੀਓ ਆਵੇਗੀ, ਉਹ ਤੁਸੀਂ ਜ਼ਰੂਰ ਦੇਖਣੀ ਹੈ। ਫੇਸ ਵਾਸ਼ ਬਹੁਤ ਵਧੀਆ, ਮਹਿੰਗੇ ਤੋਂ ਮਹਿੰਗੇ ਫੇਸ ਵਾਸ਼ ਭੁੱਲ ਜਾਓਗੇ, ਉਹ ਫੇਸ ਵਾਸ਼ ਲਗਾ ਕੇ ਤੁਸੀਂ ਚਿਹਰੇ ਨੂੰ ਸਾਫ਼ ਕਰੋਗੇ ਤਾਂ। ਤੇ ਲਓ ਜੀ, ਆਪਾਂ ਹੁਣ ਨਾ ਫੇਸ਼ੀਅਲ ਕਰਦੇ ਹਾਂ। ਦੇਖੋ, ਇਸ ਤਰੀਕੇ ਨਾਲ ਲਗਾ ਲੈਣੀ ਹੈ। ਹਾਂ ਦੇਖੋ, ਬਹੁਤ ਹੀ ਪਿਆਰਾ। ਪਹਿਲਾਂ ਤਾਂ ਤੁਸੀਂ 10 ਮਿੰਟ ਫੇਸ਼ੀਅਲ ਮਸਾਜ ਕਰਨੀ ਹੈ ਇਹਨੂੰ ਲਗਾ ਕੇ, ਠੀਕ ਹੈ। 10 ਮਿੰਟ ਮਸਾਜ ਕਰਕੇ ਉਸ ਤੋਂ ਬਾਅਦ ਤੁਸੀਂ ਜਿਹੜਾ ਬਚਿਆ ਹੁੰਦਾ ਉਹਨੂੰ ਮੋਟੀ ਜਿਹੀ ਲੇਅਰ ਲਗਾ ਕੇ 10 ਮਿੰਟ ਫੇਰ ਤੁਸੀਂ ਚਿਹਰੇ ਤੇ ਲਗਾ ਲੈਣਾ, ਯਾਨੀ ਕਿ ਟੋਟਲ 20 ਮਿੰਟ ਹੋ ਗਏ। 20 ਮਿੰਟ ਦਾ ਪ੍ਰੋਸੈਸ ਹੈ ਤੇ ਚਿਹਰਾ ਤੁਹਾਡਾ ਐਦਾਂ ਚਮਕੇਗਾ ਜਿੱਦਾਂ ਤੁਸੀਂ ਪਤਾ ਨਹੀਂ 20-20 ਹਜ਼ਾਰ ਵਾਲੇ ਫੇਸ਼ੀਅਲ ਕਰਵਾਏ ਹੋਏ ਨੇ। ਪਾਰਲਰ ਵਾਲੀਆਂ ਵੀ ਤੁਹਾਡੇ ਤੇ ਜਲਨ ਕਰਨਗੀਆਂ ਕਿ ਸਾਡੇ ਤੋਂ ਤਾਂ ਫੇਸ਼ੀਅਲ ਕਦੇ ਕਰਵਾਇਆ ਨਹੀਂ ਤੇ ਚਿਹਰੇ ਤੇ ਇੰਨੀ ਚਮਕ ਆ ਗਈ ਹੈ। ਤੇ ਗੁਆਂਢਣਾਂ ਵੀ ਜਿਹੜੇ ਤੁਹਾਨੂੰ ਪੁੱਛਣਗੇ ਵੀ ਤੁਸੀਂ ਕੀ ਵਰਤਦੇ ਹੋ, ਇੰਨੇ ਇੰਨੇ ਤੁਸੀਂ ਮਹਿੰਗੇ ਪ੍ਰੋਡਕਟ ਲਗਾਉਂਦੇ ਹੋ ਕਿ ਜਿਹੜੇ ਤੁਹਾਡੀ ਸਕਿਨ ਇੰਨੀ ਚਮਕਦਾਰ ਹੋ ਗਈ ਹੈ। ਸਾਰੇ ਹੀ ਤੁਹਾਨੂੰ ਪੁੱਛਣਗੇ। ਇਹ ਵਾਲਾ ਰਾਜ ਤੁਸੀਂ ਨਹੀਂ ਦੱਸਣਾ, ਤੁਸੀਂ ਕਹਿਣਾ ਤੁਸੀਂ sahib Khushi vlog ਦੇਖ ਲਓ, ਉਹਦੇ ਵਿੱਚ ਸਾਰਾ ਕੁਝ ਦੱਸਿਆ ਹੋਇਆ ਪ੍ਰੋਸੈਸ, ਤੇ ਉਹ ਵਾਲਾ ਤੁਸੀਂ ਇਸਤੇਮਾਲ ਕਰ ਲਓ। ਪਲੀਜ਼ ਵੱਧ ਤੋਂ ਵੱਧ ਚੈਨਲ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਓ ਫਟਾਫਟ ਔਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਸਬਸਕ੍ਰਾਈਬ ਕਰਨਾ ਭੁੱਲ ਜਾਂਦੇ ਹੋ ਤੇ ਫਿਰ ਤੁਹਾਨੂੰ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਨਹੀਂ ਮਿਲੇਗੀ। ਅਗਰ ਸਬਸਕ੍ਰਾਈਬ ਕੀਤਾ ਹੋਵੇਗਾ ਚੈਨਲ, ਜਿੱਦਾਂ ਵੀ ਮੈਂ ਕੋਈ ਵੀ ਵੀਡੀਓ ਪਾਵਾਂਗੀ, ਅਪਲੋਡ ਕਰਾਂਗੀ, ਤੁਹਾਡੇ ਪਹਿਲਾਂ ਨੋਟੀਫਿਕੇਸ਼ਨ ਜਿਹੜੀ ਚੱਲ ਜਾਵੇਗੀ। ਨੱਕ ਦੇ ਵਿੱਚ ਨਾ ਚੱਲ ਜਾਵੇ, ਧਿਆਨ ਰੱਖਿਓ। ਤੇ ਇਸ ਤਰੀਕੇ ਨਾਲ ਤੁਸੀਂ ਕਰਨੀ ਹੈਗੀ ਇਹਦੀ ਮਸਾਜ। ਆਹ ਦੇਖੋ, 10 ਮਿੰਟ ਪਹਿਲਾਂ ਤੁਸੀਂ ਚੰਗੀ ਮਸਾਜ ਕਰ ਲੈਣੀ, ਠੀਕ ਹੈ। ਅਗਰ ਡਰਾਈ ਡਰਾਈ ਹੋ ਜਾਵੇ ਤਾਂ ਤੁਸੀਂ ਥੋੜ੍ਹਾ ਜਿਹਾ ਪਾਣੀ ਲਾ ਕੇ ਇਹਨੂੰ ਗਿੱਲਾ ਵੀ ਕਰ ਸਕਦੇ ਹੋ, ਚਾਹੇ ਤੁਸੀਂ ਗੁਲਾਬ ਜਲ ਜਿਹੜਾ ਉਹ ਵੀ ਲਗਾ ਕੇ ਤੇ ਇਹਨੂੰ ਤੁਸੀਂ ਥੋੜ੍ਹਾ ਜਿਹਾ ਉਹ ਕਰ ਸਕਦੇ ਹੋ ਗਿੱਲਾ। ਲਓ ਜੀ।
ਹਾਂਜੀ, 10 ਮਿੰਟ ਹੋ ਗਏ ਨੇ ਮਸਾਜ ਕੀਤੀ ਨੂੰ ਤੇ ਜਿਹੜਾ ਹੁਣ ਬਚਿਆ ਹੋਇਆ ਇਹ 10 ਮਿੰਟ ਆਪਾਂ ਚਿਹਰੇ ਤੇ ਲਗਾ ਕੇ ਰੱਖਣਾ ਹੈ, ਤਾਂ ਜੋ ਤੁਹਾਡੇ ਸਕਿਨ ਦੇ ਵਿੱਚ ਚਲਿਆ ਜਾਵੇ, ਤੁਹਾਡੀ ਸਕਿਨ ਨੂੰ ਚੰਗੀ ਤਰ੍ਹਾਂ ਅਸਰ ਦੇਵੇ। ਆਪਾਂ ਲਗਾ ਕੇ ਫਿਰ ਤੁਹਾਨੂੰ ਮਿਲਦੇ ਹਾਂ ਜੀ। 10 ਮਿੰਟ ਮਸਾਜ ਕਰਨ ਤੋਂ ਬਾਅਦ 10 ਮਿੰਟ ਆਪਾਂ ਫੇਸ ਪੈਕ ਨੂੰ ਲਗਾ ਕੇ ਰੱਖਿਆ ਹੈ ਤੇ ਦਿਖਾਉਂਦੇ ਹਾਂ ਤੁਹਾਨੂੰ ਰਿਜ਼ਲਟ। ਆਹ ਦੇਖੋ, ਬਹੁਤ ਹੀ ਗਲੋਇੰਗ ਸਕਿਨ ਹੋ ਚੁੱਕੀ ਹੈ। ਆਹ ਦੇਖੋ, ਬਹੁਤ ਹੀ ਸੌਫਟ ਸਕਿਨ ਹੋ ਗਈ ਹੈ। ਜ਼ਰੂਰ ਤੁਸੀਂ ਵੀ ਟਰਾਈ ਕਰਨਾ, ਲਗਾਇਆ ਕਰੋ। ਮੰਥ 'ਚ ਦੋ ਤਿੰਨ ਵਾਰ ਤੁਸੀਂ ਆਪਣਾ ਫੇਸ਼ੀਅਲ ਕਰ ਲਿਆ ਕਰੋ। ਜਾਣੀ ਕਿ ਮੈਂ ਫੇਸ਼ੀਅਲ ਬਹੁਤ ਦੱਸਦੀ ਹਾਂ, ਜਿੱਦਾਂ ਮਰਜ਼ੀ ਤੁਸੀਂ ਕਰਦੇ ਰਹੋ, ਡੇਲੀ ਵੀ ਕਰੋ ਨਾ ਕੋਈ ਨਾ ਕੋਈ। ਜੇ ਤੁਸੀਂ ਮੰਨ ਲਓ ਇੱਕ ਚੀਜ਼ ਨਾਲ ਡੇਲੀ ਨਹੀਂ ਕਰ ਸਕਦੇ, ਤੇ ਮੈਂ ਕਾਫੀ ਫੇਸ਼ੀਅਲ ਦੱਸੇ ਹੋਏ ਨੇ, ਕੋਈ ਨਾ ਕੋਈ ਤੁਸੀਂ ਇਸਤੇਮਾਲ ਡੇਲੀ ਕਰਦੇ ਰਿਹਾ ਕਰੋ। ਜਿਵੇਂ ਅੱਜ ਕਿਹੜਾ ਕਰ ਲਿਆ, ਅੱਜ ਕੋਈ ਕਰ ਲਿਆ। ਹੈਗੇ ਦਹੀਂ ਵਾਲੇ ਹੀ ਨੇ, ਪਰ ਇਹ ਹੁੰਦਾ ਦਹੀਂ ਦੇ ਵਿੱਚ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਮਿਕਸ ਕਰਕੇ ਆਪਾਂ ਦੱਸਦੇ ਹਾਂ, ਕਿਉਂਕਿ ਆਪਾਂ ਇੱਕੋ ਵਾਰੀ ਨਹੀਂ ਦੱਸਦੇ ਕਿ ਪੰਜ ਸੱਤ ਚੀਜ਼ਾਂ ਠੂਸ ਕੇ ਉਹਨੂੰ ਲਾ ਲਓ। ਇੱਕ ਤਾਂ ਬੰਦਾ ਕਨਫਿਊਜ਼ ਹੋ ਜਾਂਦਾ ਹੈ, ਇੱਕ ਕਰਨ ਵਿੱਚ ਦਿੱਕਤ ਹੋ ਜਾਂਦੀ ਹੈ, ਤੇ ਇਸ ਕਰਕੇ ਆਪਾਂ ਨੂੰ ਨਾ ਥੋੜ੍ਹਾ ਥੋੜ੍ਹਾ ਮਤਲਬ ਕਿ ਬਦਲ ਕੇ ਚੀਜ਼ਾਂ ਜਿਹੜੀਆਂ ਨੇ ਨਾ ਉਹ ਲਗਾਉਣੀਆਂ ਚਾਹੀਦੀਆਂ ਨੇ। ਫਿਰ ਫੇਸ ਵੀ ਸਾਫ਼ ਰਹਿੰਦਾ ਹੈ ਔਰ ਉਲਝਦਾ ਵੀ ਨਹੀਂ ਹੈਗਾ ਇਨਸਾਨ। ਇਸ ਕਰਕੇ ਤੁਹਾਨੂੰ ਇਹ ਵਾਲੇ ਫੇਸ਼ੀਅਲ ਕਰਨੇ ਬਹੁਤ ਜ਼ਰੂਰੀ ਨੇ। ਤੁਹਾਡੀ ਸਕਿਨ ਇੱਕਦਮ ਗਲੋਇੰਗ, ਇੱਕਦਮ ਗੋਰੀ ਚਿੱਟੀ ਹੋ ਜਾਵੇਗੀ। ਹਾਂ ਦੇਖੋ, ਸਕਿਨ ਟਾਈਟ ਵੀ ਹੋ ਜਾਂਦੀ ਹੈ ਔਰ ਸਕਿਨ ਤੇ ਇੱਕਦਮ ਬਹੁਤ ਹੀ ਵਧੀਆ ਗਲੋ ਆ ਜਾਂਦਾ ਹੈ, ਠੀਕ ਹੈ। ਤੇ ਦੇਖੋ ਤੁਸੀਂ ਕਿੰਨਾ ਵਧੀਆ ਫੇਸ ਮੇਰਾ ਹੋ ਗਿਆ ਸਾਫ਼। ਹਾਂ ਦੇਖੋ, ਆਪਾਂ ਕੋਈ ਵੀ ਚੀਜ਼ ਹੈ ਪਹਿਲਾਂ ਆਪਣੇ ਤੇ ਟਰਾਈ ਕਰਦੇ ਆ, ਫਿਰ ਤੁਹਾਡੇ ਨਾਲ ਸ਼ੇਅਰ ਕਰਦੇ ਆ। ਜੇ ਅਸਰ ਹੋਵੇ ਤਾਂ ਉਹ ਆਪਾਂ ਤੁਹਾਨੂੰ ਦੱਸਦੇ ਆ, ਕਿਉਂਕਿ ਇਹ ਚੀਜ਼ਾਂ ਮੇਰੀਆਂ ਪਹਿਲਾਂ ਅਸਰ ਕੀਤੀਆਂ ਹੋਈਆਂ ਨੇ, ਠੀਕ ਹੈ। ਜਦੋਂ ਹੋਇਆ ਸੀ ਨਾ ਕਰੋਨਾ, ਕਰੋਨਾ ਟਾਈਮ ਸੀਗਾ, ਉਦੋਂ ਆਪਾਂ ਘਰੇ ਹੀ ਬਹੁਤ ਸਾਰੇ ਮਤਲਬ ਕਿ ਇੱਦਾਂ ਦੇ ਟਰੀਟਮੈਂਟ ਕਰਦੇ ਹੁੰਦੇ ਸੀਗੇ ਤੇ ਉਹ ਚੀਜ਼ਾਂ ਨੇ ਬਹੁਤ ਸਾਰਾ ਮਤਲਬ ਕਿ ਸਕਿਨ ਤੇ ਉਦੋਂ ਪਤਾ ਚੱਲਿਆ ਸੀਗਾ ਕਿ ਜਿਹੜੀ ਹੋਮਮੇਡ ਰੈਮਡੀਆਂ ਹੁੰਦੀਆਂ ਨੇ ਕਿੰਨੀਆਂ ਵਧੀਆ ਹੁੰਦੀਆਂ ਨੇ, ਕਿੰਨਾ ਅਸਰ ਦਿੰਦੀਆਂ ਨੇ ਚਿਹਰੇ ਤੇ। ਤੇ ਉਦੋਂ ਮੇਰਾ ਫੇਸ ਠੀਕ ਹੋ ਗਿਆ ਸੀ, ਕਿਉਂਕਿ ਮੇਰੇ ਛਾਈਆਂ ਹੁੰਦੀਆਂ ਸੀ, ਪਿੰਪਲ ਵੀ ਹੁੰਦੇ ਸੀਗੇ, ਛਾਈਆਂ, ਪਿਗਮੈਂਟੇਸ਼ਨ, ਦਾਗ ਧੱਬੇ, ਸਕਿਨ ਲੂਜ਼ ਵੀ ਹੋ ਗਈ ਸੀਗੀ ਉਦੋਂ। ਮੈਂ ਬਹੁਤ ਸਾਰੀ, ਕਿਉਂਕਿ ਫ੍ਰੀ ਟਾਈਮ ਹੁੰਦੇ ਸੀ, ਫ੍ਰੀ ਟਾਈਮ ਬੈਠ ਕੇ ਕੇਅਰ ਕੀਤੀ ਤੇ ਇਹ ਵਾਲੇ ਆਪਾਂ ਜਿਹੜੇ ਨੁਸਖੇ ਸੀ ਅਜ਼ਮਾਉਂਦੇ ਰਹੇ ਹਾਂ ਤੇ ਬਹੁਤ ਹੀ ਇਹਨਾਂ ਨੇ ਫਾਇਦਾ ਦਿੱਤਾ। ਇਸ ਕਰਕੇ ਮੈਂ ਫਿਰ ਚੈਨਲ ਬਣਾਇਆ। ਮੈਂ ਕਿਹਾ ਚਲੋ ਮੇਰੀਆਂ ਭੈਣਾਂ ਜਿਹੜੀਆਂ ਪਰੇਸ਼ਾਨ ਰਹਿੰਦੀਆਂ ਨੇ ਆਪਣੀ ਸਕਿਨ ਨੂੰ ਲੈ ਕੇ, ਜਿਹੜੀਆਂ ਪਾਰਲਰ ਨਹੀਂ ਜਾ ਸਕਦੀਆਂ, ਹਨਾ, ਮੈਂ ਵੀ ਨਹੀਂ ਜਾ ਸਕਦੀ, ਇਹ ਨਹੀਂ ਕਹਿੰਦੀ ਕਿ ਮੈਂ ਵੀ ਜਾਂਦੀ ਹਾਂ, ਠੀਕ ਹੈ। ਇੰਨੇ ਇੰਨੇ ਪੈਸੇ ਭਾਈ ਫਾਲਤੂ ਹੈ ਨਹੀਂ ਸਾਡੇ ਕੋਲ ਪਾਰਲਰਾਂ ਵਾਲੀਆਂ ਦੇਣ, ਨਾਲੇ ਪਾਰਲਰ ਵਾਲਾ ਕੁਛ ਕਰਵਾਉਣਾ ਵੀ ਨਹੀਂ ਚਾਹੀਦਾ ਟਰੀਟਮੈਂਟ। ਸਕਿਨ ਇੱਕਦਮ ਖਰਾਬ ਹੋ ਜਾਂਦੀ ਹੈ, ਕਿਉਂਕਿ ਕੈਮੀਕਲ ਲੱਗ ਲੱਗ ਕੇ ਸਕਿਨ ਦਾ ਨਾਸ ਵੱਜ ਜਾਂਦਾ ਹੈ। ਤੇ ਲਓ ਜੀ, ਇਸ ਤਰੀਕੇ ਨਾਲ ਦੇਖੋ ਸਾਫ਼ ਹੋ ਗਿਆ ਚਿਹਰਾ, ਠੀਕ ਹੈ। ਸਾਫ਼ ਕਰਕੇ ਹੁਣ ਮੈਂ ਫੇਸ ਨੂੰ ਵਾਸ਼ ਕਰਕੇ ਤੇ ਕੁਛ ਨਾ ਕੁਛ ਚਿਹਰੇ ਤੇ ਲਗਾਵਾਂਗੀ ਜ਼ਰੂਰ। ਜ਼ਿਆਦਾ ਤਾਂ ਮੈਂ ਐਲੋਵੀਰਾ ਜੈਲ ਜਿਹੜੀ ਉਹ ਲਗਾਉਂਦੀ, ਕੋਈ ਵੀ ਸਨਸਕਰੀਨ ਵਗੈਰਾ ਮੈਨੂੰ ਇਹ ਨਹੀਂ ਹੈਗਾ ਕਿ ਮਹਿੰਗੀਆਂ ਮਹਿੰਗੀਆਂ ਸਨਸਕਰੀਨ ਲਗਾਵਾਂ ਜਾਂ ਕੁਛ ਵੀ। ਇਹ ਤਾਂ ਇੱਕ ਹਊਆ ਹੀ ਚੱਲ ਪਿਆ ਸਨਸਕਰੀਮ ਦਾ, ਪਰ ਪਹਿਲਾਂ ਤਾਂ ਚਲੋ ਕੋਈ ਨਹੀਂ ਸੀ ਲਗਾਉਂਦਾ ਹੁੰਦਾ, ਪਰ ਹਾਂ, ਕੁਛ ਨਾ ਕੁਛ ਲਗਾਉਣਾ ਜ਼ਰੂਰ ਚਾਹੀਦਾ ਜਿਹੜਾ ਤੁਹਾਨੂੰ ਸੂਟ ਕਰਦਾ ਹੈ। ਮੈਨੂੰ ਐਲੋਵੇਰਾ ਸੂਟ ਕਰ ਜਾਂਦਾ, ਮੈਂ ਐਲੋਵੇਰਾ ਦਾ ਜੈਲ ਲਗਾ ਕੇ ਹੁਣ ਫੇਸ ਨੂੰ ਧੋ ਕੇ ਐਲੋਵੇਰਾ ਜੈਲ ਲਗਾ ਲਵਾਂਗੀ, ਚਾਹੇ ਮੈਂ ਘਰੇ ਹੀ ਹੋਮਮੇਡ ਕਰੀਮਾਂ ਬਣਾ ਕੇ ਰੱਖੀਆਂ ਹੋਈਆਂ ਨੇ, ਉਹਨਾਂ ਵਿੱਚ ਕੁਛ ਨਾ ਕੁਛ ਲਗਾ ਲਵਾਂਗੀ ਤੇ ਜਿਹਦੇ ਨਾਲ ਚਿਹਰਾ ਬਿਲਕੁਲ ਸਾਫ਼ ਰਹੇਗਾ, ਕੋਈ ਵੀ ਧੁੱਪ ਦਾ ਅਸਰ ਨਹੀਂ ਪਏਗਾ, ਕੋਈ ਵੀ ਜਿਹੜੀਆਂ ਬਾਹਰ ਦੀਆਂ ਕਿਰਨਾਵਾਂ ਹੁੰਦੀਆਂ ਨੇ, ਸੂਰਜ ਦੀਆਂ ਕਿਰਨਾਵਾਂ, ਉਹ ਅਸਰ ਨਹੀਂ ਕਰਨਗੀਆਂ ਚਿਹਰੇ ਤੇ, ਚਿਹਰਾ ਬਿਲਕੁਲ ਸਾਫ਼ ਸੁਥਰਾ ਰਹੇਗਾ ਤੇ ਇੱਕਦਮ ਗਲੋਇੰਗ ਰਹੇਗਾ। ਤੇ ਅਗਰ ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਆਪਣੇ ਸ਼ਹਿਰ ਦਾ ਨਾਮ, ਆਪਣੇ ਪਿੰਡ ਦਾ ਨਾਮ, ਆਪਣੀ ਸਿਟੀ ਦਾ ਨਾਮ ਜ਼ਰੂਰ ਲਿਖਣਾ ਔਰ ਆਪਣਾ ਵੀ ਨਾਮ ਤੁਸੀਂ ਜ਼ਰੂਰ ਲਿਖਣਾ, ਤਾਂ ਜੋ ਮੈਨੂੰ ਤੁਹਾਡੇ ਨਾਮ ਤੇ ਤੁਹਾਡੇ ਕਮੈਂਟ ਪੜ੍ਹ ਕੇ ਨਾ ਮੈਨੂੰ ਮੋਟੀਵੇਸ਼ਨ ਮਿਲਦਾ ਹੈ, ਮੈਨੂੰ ਹੋਰ ਉਤਸ਼ਾਹ ਹੁੰਦਾ ਕਿ ਮੈਂ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਵਾਂ, ਸੋਹਣੇ ਸੋਹਣੇ ਤੁਹਾਡੇ ਨਾਲ ਫੇਸ ਪੈਕ, ਸੋਹਣੇ ਸੋਹਣੇ ਫੇਸ਼ੀਅਲ ਜਿਹੜੇ ਨੇ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਰਵਾਂ ਤੇ ਤੁਹਾਡੀ ਸਕਿਨ ਨੂੰ ਇੱਕਦਮ ਆਪਾਂ ਗਲੋਇੰਗ ਤੇ ਇੱਕਦਮ ਟਾਈਟ ਬਣਾ ਕੇ ਰੱਖੀਏ, ਤਾਂ ਜੋ ਵੱਧਦੀ ਉਮਰ ਵਿੱਚ ਤੁਸੀਂ ਜਲਦੀ ਜਲਦੀ ਜਿਹੜੇ ਆਪਣੇ ਆਪ ਨੂੰ ਕਹਿੰਦੇ ਨਾ ਅਸੀਂ ਬੁੱਢੇ ਹੋ ਚੱਲੇ ਆ, ਉਹ ਤੁਸੀਂ ਫਿਰ ਤੋਂ ਜਵਾਨ ਹੋ ਜਾਵੋਗੇ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਮੇਰੀ ਸਕਿਨ ਬਿਲਕੁਲ ਟਾਈਟ, ਬਿਲਕੁਲ ਸੌਫਟ ਪਈ ਹੈ। ਸ਼ਾਮ ਦੀ ਵੀਡੀਓ ਦੇਖਣਾ ਨਾ ਭੁੱਲਣਾ। ਆਪਾਂ ਤੁਹਾਨੂੰ ਸੋਹਣਾ ਜਿਹਾ ਫੇਸ ਵਾਸ਼ ਦੱਸਾਂਗੇ, ਘਰੇ ਹੀ ਹੋਮਮੇਡ ਫੇਸ ਵਾਸ਼ ਹੈ। ਤਿੰਨ ਚਾਰ ਚੀਜ਼ਾਂ ਮਿਕਸ ਕਰਕੇ ਉਹ ਫੇਸ ਵਾਸ਼ ਬਣਾ ਕੇ ਰੱਖ ਲੈਣਾ ਤੁਸੀਂ ਤੇ ਉਹਦੇ ਨਾਲ ਤੁਸੀਂ ਫੇਸ ਵਾਸ਼ ਕਰਿਆ ਕਰੋ, ਤੁਹਾਡੀ ਸਕਿਨ ਇੱਕਦਮ ਟਾਈਟ ਰਹੇਗੀ, ਨਾਲੇ ਸੋਹਣੀ ਰਹੇਗੀ, ਨਾਲੇ ਇੱਕਦਮ ਗੋਰੀ ਚਿੱਟੀ ਰਹੇਗੀ। ਤੇ ਚਲੋ ਜੀ, ਫਿਰ ਮਿਲਦੇ ਹਾਂ ਜੀ, ਵੇਟ ਕਰਨਾ ਸ਼ਾਮ ਦੀ ਵੀਡੀਓ ਨੂੰ। ਇਹ ਵੀਡੀਓ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਫਿਰ ਮਿਲਦੇ ਹਾਂ ਜੀ, ਬਾਏ ਬਾਏ।